ਦੁਬਾਰੇ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਪੰਜਵਾਂ ਟਰੈਕਟਰ ਵਿਕ ਗਿਆ ਆਪਣਾ। ਜੇ ਬਾਈ ਰੇਟ ਜਾਇਜ਼ ਆ ਬਾਈ ਆਪਣੇ ਕੋਲ ਤਾਂ ਹੀ ਆਉਂਦੇ ਨੇ। ਤੇ ਪੰਜ ਟਰੈਕਟਰ ਆਪਣੇ ਸੇਲ ਹੋ ਗਿਆ ਹਫਤੇ ਦੇ ਵਿੱਚ ਵਿੱਚ। ਤੇ ਇੰਨੀਆਂ ਤਸੱਲੀਆਂ ਕਰਾਉਂਦਾ ਕੋਈ ਬਾਹ ਕੇ ਚੈੱਕ ਕਰਕੇ ਘੰਟਾ ਬਾਹਲਿਆ ਨਾ ਟਰੈਕਟਰ ਤੇ ਮਨ ਖੜ ਗਿਆ ਜਾਵਾਂ।
ਲੱਗਿਆ ਬਈ ਤੁਹਾਡਾ ਸਾਰਾ ਬੰਦ ਲਾ ਸਵਾ ਘੰਟੇ ਨੂੰ ਬਾਇਆ, ਘੰਟੇ ਸਵਾ ਘੰਟੇ ਨੂੰ ਜਮਾਂ ਬਾਈ ਤਸੱਲੀ ਬਖਸ਼।
ਤੇ ਆ ਵੀਡੀਓ ਦੇਖੀ ਨਾ ਪਹਿਲਾਂ ਆਪਣੀ ਕਈ ਦਿਨ ਗੱਲਬਾਤ ਵੀ।
ਹਾਂ
ਹਾਂਜੀ ਬਾਈ, ਦੋ ਹਜ਼ਾਰ ਬਾਰਾਂ model full top model tractor ਤੇ ਬਾਈਆਂ ਨਾਲ ਸੌਦਾ ਹੋ ਗਿਆ ਤੇ ਬਾਈ ਬਾਹ ਬੂ ਕੇ ਚੈੱਕ ਕਰੀ ਜਾਂਦੇ ਨੇ। ਗਿਆਰਾਂ ਮਈ ਦਿਨ ਐਤਵਾਰ। ਲੋ ਬਾਈ ਕਰੋ ਚੈੱਕ, ਪੂਰਾ ਫੁੱਲ ਜ਼ੋਰ ਲਵਾਈ ਜਾਂਦਾ ਬਾਈ। ਸਹਿਗਰ ਦੁਪਹਿਰਾ ਹੋਇਆ ਪਿਆ, ਨਾਲੇ ਬਾਹ ਕੇ ਚੈੱਕ ਕਰਕੇ ਲੈ ਕੇ ਜਾਵਾਂਗੇ ਬਾਈ ਕਹਿੰਦਾ ਜਾਵਾਂ। ਲੋ ਬਾਈ ਫੁੱਲ ਜ਼ੋਰ ਲਵਾਈ ਜਾਂਦਾ ਬਾਈ ਦੇਖੋ। ਕਿੱਲਾ ਬਾਹਣ ਦਾ ਬਾਈਆਂ ਨੇ ਬਾਹਤਾ ਤੇ ਆਪਣਾ ਕਿੱਲਾ ਕ ਵਾਹੁਣ ਵਾਲਾ ਹੋਰ ਰਹਿੰਦਾ ਸੀ, ਬਾਈਆਂ ਨੇ ਸੌਦਾ ਕਰ ਲਿਆ ਤੇ ਬਾਈ ਕਹਿੰਦੇ ਹੋਰ ਵਾਹ ਕੇ ਦੇਖ ਲਈਏ ਬਾਈ। ਆਪਾਂ ਆਖਿਆ ਵਾਹ ਲਓ ਬਾਈ, ਨਾਲੇ ਆਪਣਾ ਬਾਹਣ ਵਾਹੁਣ ਵਾਲਾ ਰਹਿੰਦਾ ਸੀ, ਨਾਲ ਬਾਈ ਆਪਦਾ ਮਨ ਖੜਾ ਲੈਣਗੇ, ਨਾਲੇ ਆਪਣਾ ਬਹਿ ਜੂਗਾ ਬਾਹਣ। ਤੇ ਦੋ ਕਿੱਲੇ ਬਾਹਣ ਦੇ ਬਾਹਾਂਗੇ ਅੱਜ ਆਪਾਂ ਟਰੈਕਟਰ ਨਾਲ, ਨਾਲੇ ਤਾਂ ਬਾਈਆਂ ਦਾ ਮਨ ਖੜ ਜੂਗਾ, ਨਾਲੇ ਆਪਣਾ ਬਾਹਣ ਬਹਿ ਜੂਗਾ। ਤੇ ਕਰੋ ਬਾਈ ਚੈੱਕ। ਤੇ ਬਾਈ ਆਪ ਵੀ ਮੰਨ ਗਏ ਬਾਈ, ਕਹਿੰਦੇ ਇੰਨੀ ਤਸੱਲੀ ਕੋਈ ਨਹੀਂ ਦਿੰਦਾ ਬਾਈ, ਵਾਹ ਕੇ ਟਰੈਕਟਰ ਕੋਈ ਨਹੀਂ ਇੰਨਾ ਦਿੰਦਾ। ਅਸੀਂ ਚਾਰੇ ਪਾਸੇ ਜਾ ਕੇ ਵੀ ਆਏ ਕਹਿੰਦੇ ਤੇ ਰੇਟ ਵੀ ਜਾਇਜ਼ ਲੱਗਿਆ। ਬਾਕੀ ਬਾਈਆਂ ਨਾਲ ਤੁਹਾਡੀ ਗੱਲ ਵੀ ਕਰਾਉਣੇ ਆ ਬਾਈ ਆਪਾਂ। ਹਾਂਜੀ ਬਾਈ, ਅੱਜ ਆਪਣੇ ਦੋ ਹਜ਼ਾਰ ਬਾਰਾਂ ਮਾਡਲ Holland ਦਾ ਬਾਈ ਜੀ ਸੌਦਾ ਹੋ ਚੁੱਕਿਆ। ਬਾਈ ਆਏ ਨੇ ਫੁੱਲੋ ਮਿੱਠੀ ਤੋਂ, ਰਾਜਾ ਸਿੱਧੂ ਦੇ ਪਿੰਡੋਂ। ਕਿਉਂ ਬਾਈ, ਹੈਨਾ?
ਹਾਂਜੀ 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 ਬਾਈ।
ਤੇ ਆਪਣਾ ਨਾਂ ਕੀ ਹੈ ਬਾਈ?
ਮੇਰਾ ਨਾਮ ਨਿਰਮਲ ਸਿੰਘ ਬਾਈ।
ਬਾਈ ਨਿਰਮਲ ਸਿੰਘ ਨੂੰ ਟਰੈਕਟਰ ਦਿੱਤਾ ਤੇ ਸਾਰੇ ਭਰਾ ਵਧਾਈਆਂ ਜ਼ਰੂਰ ਦਿਓ। ਤੇ ਕਿਵੇਂ ਲੱਗਿਆ ਆਪਣਾ ਸੌਦਾ, ਪਹਿਲੀ ਗੱਲ ਤਾਂ ਐਂ ਦੱਸੋ।
ਸੌਦਾ ਬਹੁਤ ਵਧੀਆ ਲੱਗਿਆ ਬਈ ਤੁਹਾਡਾ।
ਇੰਨੀਆਂ ਤਸੱਲੀਆਂ ਕਰਾਉਂਦਾ ਕੋਈ ਬਾਹ ਕੇ ਚੈੱਕ ਕਰਕੇ ਘੰਟਾ ਬਾਹਲਿਆ ਨਾ ਟਰੈਕਟਰ ਤੇ ਮਨ ਖੜ ਗਿਆ ਜਾਵਾਂ।
ਸਾਰਾ ਬੰਦ ਲਾ ਸਵਾ ਘੰਟੇ ਨੂੰ ਬਾਇਆ, ਘੰਟੇ ਸਵਾ ਘੰਟੇ ਨੂੰ ਜਮਾਂ ਬਾਈ ਤਸੱਲੀ ਬਖਸ਼।
ਤੇ ਆ ਵੀਡੀਓ ਦੇਖੀ ਨਾ ਪਹਿਲਾਂ ਆਪਣੀ ਕਈ ਦਿਨ ਗੱਲਬਾਤ ਵੀ ਹੋਈ ਸੀ।
ਹਾਂ ਪਹਿਲਾਂ ਦੋ ਤਿੰਨ ਵਾਰੀ ਗੱਲਬਾਤ ਹੋਈ, ਫੇਰ ਆਏ ਦੇਖਣ ਆਏ ਟਰੈਕਟਰ, ਪੂਰੀ ਤਸੱਲੀ ਦਿੱਤੀ।
ਹਾਂ, ਤੇ ਬਾਈਆਂ ਨੇ ਟਰੈਕਟਰ ਵਿੱਚ ਕਟਾਇਆ ਆਪਾਂ ਨੂੰ ਸੋਨਾਲੀਕਾ ਦੋ ਹਜ਼ਾਰ ਸੱਤ ਮਾਡਲ ਪੰਜਾਹ ਵਾਲਾ।
ਹੂੰ।
ਤੇ ਬਾਕੀ ਉਹਦੀ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ ਤੇ ਕਿਸੇ ਭਰਾ ਨੇ ਲੈਣਾ ਹੋਇਆ ਤਾਂ ਜ਼ਰੂਰ ਉਹਦੇ ਬਾਰੇ ਦੱਸਿਓ। ਬਾਕੀ ਆਪਣਾ ਬਾਈ ਕੰਮ ਕਿਵੇਂ ਲੱਗਦਾ ਸਾਰੇ ਭਰਾ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਜਮਾ ਮਨ ਟਕਿਆਣੇ ਹੁਣ ਜਮਾ ਜਮਾ ਚੈੱਕ ਕਰ ਲੈਣਾ ਬਾਕੀ ਟਰੈਕਟਰ, ਕੋਈ ਆਪਾਂ ਰੋਕਿਆ ਤਾਂ ਨਹੀਂ ਤੁਹਾਨੂੰ, ਰੋਕਿਆ ਤਾਂ ਨਹੀਂ ਵੀ ਬਈ ਟਰਾਇ ਨਾ ਅਸੀਂ ਵਾਹੁਣ ਨਹੀਂ ਦਿੰਦੇ।
ਜਮਾਂ ਬਾਈ ਮਨ ਟਿਕਾਣੇ ਪੂਰੀ। ਹਾਂ ਪੂਰੀ ਫੁੱਲ ਤਸੱਲੀ, ਫੁੱਲ ਤਸੱਲੀ ਦਿੱਤੀ ਆ ਬਾਈਆਂ ਨੇ। ਨਾ ਨਹੀਂ ਜਮਾਂ ਬਾਈ ਸਵਾ ਘੰਟੇ ਨੂੰ ਪੂਰਾ ਫੁੱਲ ਟਰੈਕਟਰ ਜੱਜ ਕੇ ਵਾਹਿਆ, ਫੁੱਲ ਹਾਲ ਲਾ ਕੇ ਥੱਲੇ ਜਮਾਂ।
ਠੀਕ ਹੈ, ਠੀਕ ਆ। ਚਲੋ ਬਾਈ ਬਹੁਤ ਬਹੁਤ ਧੰਨਵਾਦ, ਵਾਧਾ ਕਰੇ ਪਰਮਾਤਮਾ ਹਨਾ ਤੁਹਾਨੂੰ।
ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਰਿਆਂ ਵੀਰਾਂ ਦਾ
ਬਾਕੀ ਵੀਡੀਓ ਚੰਗੀ ਲੱਗਦੀ ਹੈ ਬਾਈ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਦਿਓ। ਧੰਨਵਾਦ।
ਧੰਨਵਾਦ।